ਬੱਚਿਓ, ਅੱਜ ਆਪਾਂ ਸ਼ਾਹ ਮੁਹੰਮਦ ਦਾ ਜੰਗਨਾਮਾ ਸਿੰਘਾਂ ਤੇ ਫਿਰੰਗੀਆਂ ਕਰਾਂਗੇ, ਜੋ ਕਿ ਆਪਣੇ ਜਿਹੜਾ ਵੀਰ ਕਾਵਿ ਵਿੱਚੋਂ ਹੈ, ਵਾਰ ਕਾਵਿ, ਠੀਕ ਹੈ। ਆਪਾਂ ਇਹ ਕਰਾਂਗੇ। ਪਹਿਲਾਂ ਕਵੀ ਬਾਰੇ ਜਾਣਕਾਰੀ ਲੈਂਦੇ ਹਾਂ, ਸ਼ਾਹ ਮੁਹੰਮਦ ਬਾਰੇ। ਸ਼ਾਹ ਮੁਹੰਮਦ ਦਾ ਜਨਮ ਪਿੰਡ ਬੰਡਾਲਾ ਬੀਰਮ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਹੋਇਆ। ਸ਼ਾਹ ਮੁਹੰਮਦ ਦੀਆਂ ਦੋ ਰਚਨਾਵਾਂ ਮਿਲਦੀਆਂ ਨੇ, ਕਿੱਸਾ ਸੱਸੀ ਪੁੰਨੂ ਅਤੇ ਜੰਗਨਾਮਾ ਸਿੰਘਾਂ ਤੇ ਫਿਰੰਗੀਆਂ। ਉਸਨੇ ਪੰਜਾਬ ਦੇਸ਼ ਨੂੰ ਪਿਆਰ ਕਰਨ ਵਾਲੇ ਕਵੀ ਵਜੋਂ ਜੰਗਨਾਮਾ ਲਿਖਿਆ। ਇਸ ਜੰਗਨਾਮੇ ਵਿੱਚ ਸਿੰਘਾਂ ਦੀ ਹਾਰ ਨੂੰ ਵਿਖਾਉਂਦਿਆਂ ਵੀ ਉਸ ਦੀ ਬਹਾਦਰੀ, ਉਹਨਾਂ ਦੀ ਬਹਾਦਰੀ ਦਾ ਜ਼ਿਕਰ ਬੜੇ ਭਾਵਪੂਰਵਕ ਢੰਗ ਨਾਲ ਕੀਤਾ ਹੈ। ਸ਼ਾਹ ਮੁਹੰਮਦ ਦੀ ਇਹ ਸ਼ਾਹਕਾਰ ਰਚਨਾ ਮੰਨੀ ਜਾਂਦੀ ਹੈ, ਜਿਹੜੀ ਬਹੁਤ ਲੋਕ ਨੇ ਜਿਹੜੇ ਬਹੁਤ ਲੋਕਪ੍ਰਿਯ ਹੋਈ, ਜਿਸ ਵਿੱਚ ਸੰਖੇਪਤਾ ਨਾਲ ਇਤਿਹਾਸਿਕ ਤੱਥਾਂ ਨੂੰ ਕਾਵਿ ਛੰਦ ਵਿੱਚ ਪੇਸ਼ ਕੀਤਾ ਗਿਆ। ਇਸ ਦੀ ਮਿਸਾਲ ਮਿਲਣੀ ਮੁਸ਼ਕਿਲ ਹੈ। ਇਹ ਜੰਗਨਾਮੇ ਵਿੱਚ ਕਵੀ ਦਾ ਪੰਜਾਬ ਲਈ ਦਰਦ ਵੀ ਉਜਾਗਰ ਹੁੰਦਾ ਹੈ। ਜੰਗਨਾਮਾ ਸਿੰਘਾਂ ਤੇ ਫਿਰੰਗੀਆਂ। ਜੰਗਨਾਮਾ ਜਿਹੜਾ ਸਿੰਘਾਂ ਦਾ ਜੰਗ ਲਈ ਗੁਰਮਤਾ, ਇਹ ਜਿਹੜਾ ਆਪਾਂ ਕਰਦੇ ਹਾਂ, ਇਹ ਸਿਰਲੇਖ ਹੇਠ ਦਰਜ ਹੈ ਕਿ ਇਹ ਕੀ ਕਿਹਾ। ਕਹਿੰਦੇ, ਸਿੰਘਾਂ ਸਾਰਿਆਂ ਬੈਠ ਗੁਰਮਤਾ ਕੀਤਾ, ਚਲੋ ਹੁਣੇ ਫਿਰੰਗੀ ਨੂੰ ਮਾਰੀਏ ਜੀ, ਇੱਕ ਵਾਰ ਜੇ ਸਾਹਮਣੇ ਹੋਏ ਸਾਡੇ, ਇੱਕ ਘੜੀ ਵਿੱਚ ਮਾਰ ਉਖਾੜੀਏ ਜੀ। ਵੀਰ ਸਿੰਘ ਜਿਹੇ ਅਸੀਂ ਨਹੀਂ ਛੱਡੇ, ਅਸੀਂ ਕਾ ਕੀ ਹੈ, ਅਸੀਂ ਕਾਸ ਤੇ ਉਸ ਤੋਂ ਹਾਰੀਏ ਜੀ। ਸ਼ਾਹ ਮੁਹੰਮਦਾ ਮਾਰ ਕੇ ਲੁਧਿਆਣਾ, ਫੌਜਾਂ ਦਿੱਲੀ ਦੇ ਵਿੱਚ ਉਤਾਰੀਏ ਜੀ। ਉਹਨਾਂ ਨੇ ਕੀ ਕਿਹਾ? ਕਹਿੰਦੇ ਜਿਹੜਾ ਇਹਦਾ ਗੁਰਮਤਾ ਦਾ ਮਤਲਬ ਕੀ ਹੈ? ਜਿਹੜਾ ਗੁਰਮਤਾ, ਕਈ ਸਿੱਖਾਂ ਦਾ ਇਕੱਠੇ ਹੋ ਕੇ ਮਤਾ ਪਾਸ ਕਰਨਾ, ਠੀਕ ਹੈ। ਕਹਿੰਦੇ ਸਾਰੇ ਸਿੰਘਾਂ ਨੇ, ਜਦੋਂ ਸਿੰਘਾਂ ਨੇ ਸਤਲੁਜ ਦੇ ਪਰਲੇ ਕੰਢੇ 'ਤੇ ਅੰਗਰੇਜ਼ਾਂ ਦੀ ਹਿਲਜੁਲ ਬਾਰੇ ਸੁਣਿਆ, ਤਾਂ ਸਾਰਿਆਂ ਨੇ, ਸਿੱਖ ਸਰਦਾਰਾਂ ਨੇ ਬੈਠ ਕੇ ਇੱਕ ਮਤਾ ਪਾਸ ਕੀਤਾ ਕਿ ਉਹ ਫੌਜਾਂ ਨਾਲ ਚੜ੍ਹਾਈ ਕਰਕੇ ਅੰਗਰੇਜ਼ਾਂ ਨੂੰ ਫਤਿਹ ਕਰਨ ਕਰ ਲੈਣ, ਫਤਿਹ ਕਰ ਲੈਣ ਮਤਲਬ ਜਿੱਤ ਲੈਣ। ਇੱਕ ਵਾਰ ਜੇ ਸਾਹਮਣੇ ਹੋਏ ਸਾਡੇ, ਇੱਕ ਘੜੀ ਵਿੱਚ ਮਾਰ ਉਖਾੜੀਏ ਜੀ। ਕਹਿੰਦੇ ਵੀ ਜੇ ਸਾਡੇ ਸਾਹਮਣੇ ਉਹ ਇੱਕ ਵਾਰ ਆ ਜਾਣ, ਅਸੀਂ ਉਹਨਾਂ ਨੂੰ ਇੱਕ ਘੜੀ ਵਿੱਚ ਹੀ ਮਾਰ ਮੁਕਾ ਦੇਵਾਂਗੇ, ਖਤਮ ਕਰ ਦੇਵਾਂਗੇ। ਅਤੇ ਵੀਰ ਸਿੰਘ ਜਿਹੇ ਅਸੀਂ ਨਹੀਂ ਛੱਡੇ। ਉਹ ਕਹਿੰਦੇ ਕਿ ਜਿਹੜੇ ਸਿੱਖ ਰਾਜ ਦੇ ਕਾਲ ਵਿੱਚ ਭਾਈ ਵੀਰ ਸਿੰਘ ਇੱਕ ਪ੍ਰਸਿੱਧ ਸੰਤ ਮਹਾਤਮਾ ਸਨ ਸੀ ਸੀ ਉਹ ਮਾਲਵੇ ਦੇ ਸਿੱਖਾਂ ਵਿੱਚ ਆਪ ਲਈ ਬੜੀ ਸਰਧਾ ਸੀ। ਆਪ ਦਾ ਡੇਰਾ ਸੀਗਾ ਜਿਹੜਾ ਫਿਰੋਜ਼ਪੁਰ ਦੇ ਨੇੜੇ ਔਰੰਗਾਬਾਦ ਸੀ। ਸਿੱਖ ਫੌਜ ਨੇ ਇੱਕ ਦਸਤੇ 'ਤੇ ਤੋਪ ਦੇ ਗੋਲੇ ਨਾਲ ਉਹਦੀ ਮੌਤ ਹੋ ਗਈ ਸੀਗੀ, ਠੀਕ ਹੈ। ਉਹ ਕੀ ਕਹਿੰਦੇ ਕਿ ਅਸੀਂ ਕਾਸ ਤੇ ਇਸ ਤੋਂ ਹਾਰੀਏ ਜੀ, ਅਸੀਂ ਉਹਨਾਂ ਤੋਂ ਹਾਰ ਨਹੀਂ ਸਕਦੇ, ਵੀ ਕਿਉਂ ਹਾਰੀਏ ਅਸੀਂ। ਸ਼ਾਹ ਮੁਹੰਮਦਾ ਮਾਰ ਕੇ ਲੁਧਿਆਣਾ, ਲੁਧਿਆਣਾ ਕਿਹਨੂੰ ਕਿਹਾ? ਲੁਧਿਆਣਾ ਸ਼ਹਿਰ ਨੂੰ, ਠੀਕ ਹੈ। ਅਤੇ ਫੌਜਾਂ ਦਿੱਲੀ ਦੇ ਵਿੱਚ ਉਤਾਰੀਏ ਜੀ। ਕਹਿੰਦੇ ਅਸੀਂ ਕੀ ਕਹਿ ਰਹੇ ਹਾਂ? ਕਹਿੰਦੇ ਅਸੀਂ ਜਿਹੜੇ ਹੈ, ਸਾਨੂੰ ਵਿਸ਼ਵਾਸ ਹੈ ਕਿ ਅਸੀਂ ਕਦੇ ਵੀ ਅੰਗਰੇਜ਼ਾਂ ਤੋਂ ਹਾਰ ਨਹੀਂ ਖਾਵਾਂਗੇ। ਅਸੀਂ ਪਹਿਲਾਂ ਤਾਂ ਪੰਜਾਬ ਵਿੱਚ ਜਿਹੜਾ ਉਸ ਉਹਨਾਂ ਦਾ ਗੜ੍ਹ ਹੈ ਲੁਧਿਆਣਾ, ਫਤਿਹ ਕਰ ਲਵਾਂਗੇ ਅਤੇ ਫਿਰ ਕੀ ਹੈ, ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਜਿਹੜੇ ਅੰਗਰੇਜ਼ਾਂ ਨੂੰ ਮਾਰ ਮਾਰ ਕੇ ਸੁੱਟ ਦੇਵਾਂਗੇ ਅਤੇ ਭਾਰਤ ਦੀ ਰਾਜਧਾਨੀ ਦਿੱਲੀ ਉੱਤੇ ਕਬਜ਼ਾ ਕਰ ਲਵਾਂਗੇ ਅਤੇ ਫੌਜਾਂ ਉੱਥੇ ਜਾ ਕੇ ਉਤਾਰਾਂਗੇ। ਅਗਲਾ ਆ ਗਿਆ ਕਿ ਸਿੰਘਾਂ ਦੀ ਚੜ੍ਹਤ। ਧੌਂਸਾ ਵੱਜਿਆ ਕੂਚ ਦਾ ਹੁਕਮ ਹੋਇਆ, ਚੜ੍ਹੇ ਸੂਰਮੇ ਸਿੰਘ ਦਲੇਰ ਮੀਆਂ, ਚੜ੍ਹੇ ਪੁੱਤਰ ਸਰਦਾਰਾਂ ਦੇ ਸਹਿਲ ਬਾਂਕੇ, ਜੈਸੇ ਬੇਲਿਓਂ ਨਿਕਲੇ ਸ਼ੇਰ ਮੀਆਂ, ਚੜ੍ਹੇ ਸਭ ਮਝੈਲ ਦੁਆਬੀਏ ਜੀ, ਜਿਨ੍ਹਾਂ ਕਿਲ੍ਹੇ ਨਿਵਾਏ ਸੀ ਢੇਰ ਮੀਆਂ, ਸ਼ਾਹ ਮੁਹੰਮਦਾ ਤੁਰੇ ਜੰਬੂਰਖਾਨੇ, ਹੋਇਆ ਹੁਕਮ ਨਾ ਲਾਵਦੇ ਦੇਰ ਮੀਆਂ। ਕਵੀ ਕੀ ਕਹਿੰਦਾ? ਕਹਿੰਦਾ ਵੀ ਧੌਂਸਾ ਵੱਜ ਗਿਆ, ਅਤੇ ਧੌਂਸਾ ਕੀ ਹੁੰਦਾ ਵੀ ਜਿਹੜਾ ਜਦੋਂ ਧੌਂਸਾ ਵੱਜ ਗਿਆ, ਉਹਨਾਂ ਨੇ ਹੁਕਮ ਹੋਇਆ, ਨਗਾਰਾ ਵੱਜ ਗਿਆ ਜਦੋਂ ਸਾਹਮਣੇ ਜਿਹੜੇ ਸੀ, ਜਦੋਂ ਸਿੱਖਾਂ ਫੌਜਾਂ ਨੂੰ ਅੰਗਰੇਜ਼ਾਂ ਵਿਰੁੱਧ ਚੜ੍ਹਾਈ ਕਰਨ ਦਾ ਹੁਕਮ ਹੋਇਆ ਤਾਂ ਫੌਜਾਂ ਨਗਾਰੇ ਵਜਾ ਕੇ ਲੜਾਈ ਲਈ ਚੱਲ ਪਈਆਂ। ਸਿੱਖ ਫੌਜਾਂ ਦੇ ਵੱਡੇ ਵੱਡੇ ਸੂਰਮੇ ਅਤੇ ਦਲੇਰ ਜਵਾਨਾਂ ਨੇ ਅੰਗਰੇਜ਼ਾਂ ਵਿਰੁੱਧ ਚੜ੍ਹਾਈ ਕਰ ਦਿੱਤੀ। ਇਸ ਫੌਜ ਵਿੱਚ ਸ਼ਾਮਲ ਵੱਡੇ ਵੱਡੇ ਸਰਦਾਰਾਂ ਦੇ ਸੁੰਦਰ ਜਵਾਨ ਪੁੱਤਰ ਇਸ ਤਰ੍ਹਾਂ ਦਿਖਾਈ ਦਿੰਦੇ ਸੀ ਜਿਵੇਂ ਜੰਗਲ ਵਿੱਚੋਂ ਸ਼ੇਰ ਸੀਗੇ ਜਿਹੜੇ ਉਹ ਨਿਕਲ ਕੇ ਬਾਹਰ ਆਏ ਹੋਣ। ਠੀਕ ਹੈ, ਉਹ ਕੀ ਕਹਿੰਦੇ? ਕਹਿੰਦੇ ਉਹਨਾਂ ਨੇ ਜਿਵੇਂ ਸ਼ੇਰ ਨਿਕਲ ਕੇ ਬਾਹਰ ਆਏ ਹੋਣ। ਉਹ ਇਹਨਾਂ ਫੌਜਾਂ ਵਿੱਚ ਮਾਝੇ ਅਤੇ ਦੁਆਬੇ ਦੇ ਉਹ ਬਹਾਦਰ ਵੀ ਸ਼ਾਮਲ ਸਨ ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਜਿਉਂਦਿਆਂ ਵੱਡੇ ਵੱਡੇ ਕਿਲ੍ਹਿਆਂ ਨੂੰ ਫਤਿਹ ਕੀਤਾ ਸੀ। ਫੌਜ ਦੇ ਨਾਲ ਊਠਾਂ ਉੱਤੇ ਲੱਦਿਆ ਜੰਬੂਰਖਾਨਾ ਵੀ ਚੱਲ ਪਿਆ ਅਤੇ ਇਸ ਤਰ੍ਹਾਂ ਜਦੋਂ ਜਿਹੜੀਆਂ ਜੰਬੂਰਖਾਨਾ ਮਤਲਬ ਊਠੇ 'ਤੇ ਲੱਦੀਆਂ ਹੋਈਆਂ ਤੋਪਾਂ ਕਾਫੀ ਸਾਰੀਆਂ ਉਹਨੂੰ ਕਹਿੰਦੇ ਆ, ਅਤੇ ਉਹ ਜਿਉਂਦਿਆਂ ਵੱਡੇ ਵੱਡੇ ਕਿਲ੍ਹਿਆਂ ਨੂੰ ਫਤਿਹ ਕੀਤਾ ਸੀ। ਜਦੋਂ ਉਹਨਾਂ ਸਿੱਖ ਫੌਜਾਂ ਨੂੰ ਚੜ੍ਹਾਈ ਕਰਨ ਦਾ ਹੁਕਮ ਹੋਇਆ ਤਾਂ ਉਹ ਕੀ ਸੀ, ਉਹਨਾਂ ਤੁਰਦਿਆਂ ਤੁਰਦਿਆਂ ਕਦੇ ਵੀ ਜੇ ਦੇਰ ਨਹੀਂ ਸੀ ਲਾਈ। ਅਗਲਾ ਆ ਗਿਆ ਜੰਗ ਦਾ ਹਾਲ। ਫੇਰੂ ਸ਼ਹਿਰ ਦੇ ਹੇਠ ਜਾ ਖੇਤ ਲੁੱਧੇ ਰੁੱਧੇ, ਤੋਪਾਂ ਚੱਲੀਆਂ ਨੀ ਵਾਂਗ ਤੌੜਿਆਂ ਦੇ, ਸਿੰਘ ਸੂਰਮੇ ਆਣ ਮੈਦਾਨ ਲੱਥੇ, ਗੰਜ ਲਾ ਸੁੱਟੇ ਉਹਨਾਂ ਗੋਰਿਆਂ ਦੇ। ਟੁੰਡੇ ਲਾਟ ਨੇ ਅੰਤ ਨੂੰ ਖਾਏ ਗੁੱਸਾ, ਟੁੰਡੇ ਲਾਟ ਨੇ ਅੰਤ ਨੂੰ ਖਾਏ ਗੁੱਸਾ, ਫੇਰ ਦਿੱਤੇ ਨੀ ਲੱਖ ਢੰਡੋਰਿਆਂ ਦੇ। ਸ਼ਾਹ ਮੁਹੰਮਦਾ ਰੰਡ ਬਿਠਾਏ ਨੰਦਨ, ਸਿੰਘ ਜਾਣ ਸਭੇ ਨਾਲ ਜੋ ਜੇਰਿਆਂ ਦੇ। ਠੀਕ ਹੈ, ਕੀ ਸੀਗਾ ਉਹਦਾ ਮਤਲਬ? ਕੀ ਹੋਇਆ ਕਿ ਜਿਹੜਾ ਫੇਰੂ ਸ਼ਹਿਰ ਦੇ ਵਿੱਚੋਂ ਕੀ ਸੀਗਾ, ਫੇਰੂ ਸ਼ਹਿਰ ਕੀ ਸੀ? ਸਤਲੁਜ ਤੋਂ ਪਾਰ ਸੀ, ਮੁੱਦਕੀ ਦੇ ਕੋਲ, ਜ਼ਿਲ੍ਹਾ ਫਿਰੋਜ਼ਪੁਰ ਵਿੱਚ ਇੱਕ ਸਥਾਨ ਸੀਗਾ। ਠੀਕ ਹੈ, ਉਹਨੂੰ ਫੇਰੂ ਸ਼ਹਿਰ ਕਿਹਾ ਗਿਆ। ਅਤੇ ਉਹ ਕੀ ਕਿਹਾ? ਕਹਿੰਦੇ ਖੇਤ ਲੁੱਧੇ ਦਾ ਮਤਲਬ ਫੌਜ ਸੀ ਜਿਹੜੀ ਉਹ ਖਾਲਸਾ ਫੌਜ ਸ਼ਹਿਰ ਦੀ ਕੰਧ ਤੋਂ ਬਾਹਰ ਜਿਹੜੇ ਖੇ ਖੇਤਾਂ ਵਿੱਚ ਮੋਰਚੇ ਲਾਈ ਬੈਠੀ ਸੀ। ਠੀਕ ਹੈ, ਅਤੇ ਉਹਨਾਂ ਨੇ ਕੀ ਕਿਹਾ? ਕਹਿੰਦੇ ਕਿ ਜਿਹੜੇ ਤੌੜੇ, ਕੀ ਕਿਹਾ, ਤੌੜੇਦਾਰ ਬੰਦੂਕਾਂ ਦੀ ਬੌਛਾੜ ਕਰ ਰੱਖੀ ਸੀ ਉਹਨਾਂ ਨੇ। ਗੰਜ ਦਾ ਮਤਲਬ ਹੋ ਗਿਆ ਸ਼ੇ ਉਹਨਾਂ ਦੇ ਸਿਰ, ਗੋਰੇ ਮਤਲਬ ਅੰਗਰੇਜ਼ਾਂ ਦੇ। ਟੁੰਡੇ ਲਾਟ ਕਿਹਨੂੰ ਕਿਹਾ? ਲਾਰਡ ਹੈਨਰੀ ਨੂੰ, ਜੋ ਗਵਰਨਰ ਜਨਰਲ ਸੀਗਾ। ਠੀਕ ਹੈ, ਟੁੰਡੇ ਲਾਟ ਉਹਦਾ ਨਾਂ ਰੱਖਿਆ ਗਿਆ ਸੀ ਕਿਉਂਕਿ ਉਹਦੀ ਬਾਂਹ ਸੀ ਜਿਹੜੀ ਉਹ ਇੱਕ ਹੈ ਨਹੀਂ ਸੀ। ਅਤੇ ਰੰਡ ਦਾ ਮਤਲਬ ਰੰਡੀਆਂ ਕਰ ਦਿੱਤੀਆਂ। ਨੰਦਨ, ਨੰਦਨ ਲੰਡਨ ਨੂੰ ਕਿਹਾ ਗਿਆ, ਬਰਤਾਨੀਆ ਦੀ ਰਾਜਧਾਨੀ। ਠੀਕ ਹੈ, ਇਹਦੇ ਵਿੱਚ ਕੀ ਕਿਹਾ ਕਿ ਖਾਲਸਾ ਫੌਜ ਨੇ ਫੇਰੂ ਸ਼ਹਿਰ ਦੇ ਆਲੇ ਦੁਆਲੇ ਦੀ ਕੰਧ ਸੀ ਜਿਹੜੀ ਉਹ ਤੋਂ ਬਾਹਰ।
ਮੋਰਚਾ ਲਾ ਲਿਆ। ਉਹਨਾਂ ਦੀਆਂ ਤੋਪਾਂ ਦੇ ਗੋਲੇ ਇਸ ਤਰ੍ਹਾਂ ਲਗਾਤਾਰ ਚੱਲਣ ਲੱਗੇ, ਜਿਸ ਤਰ੍ਹਾਂ ਤੌੜੇਦਾਰ ਬੰਦੂਕਾਂ ਗੋਲੀਆਂ ਦੀ ਲਗਾਤਾਰ ਬੌਛਾੜ ਕਰ ਰਹੀਆਂ ਹਨ। ਸੂਰਮੇ ਕੀ ਸੀਗੇ? ਸਿੰਘ ਲੜਾਈ ਦੇ ਮੈਦਾਨ ਵਿੱਚ ਨਿੱਤਰ ਪਏ ਅਤੇ ਉਹਨਾਂ ਨੇ ਕੀ ਆਪ ਉਹਨਾਂ ਨੇ ਸਿੱਖ ਅੰਗਰੇਜ਼ਾਂ ਦੇ ਸਿਰ ਵੱਢ ਵੱਢ ਕੇ ਸੁੱਟ ਦਿੱਤੇ। ਇਹਨਾਂ ਨੂੰ ਕੀ ਕਿਹਾ? ਗੰਜ ਦਾ ਮਤਲਬ ਸਿਰ, ਠੀਕ ਹੈ। ਅਤੇ ਅੰਗਰੇਜ਼ ਸਿੱਖਾਂ ਦੇ ਇਸ ਹਮਲੇ ਦੇ ਵਿੱਚ ਕੀ ਹੋਇਆ? ਕਹਿੰਦੇ ਜਿਹੜੇ ਸਿੱਖਾਂ ਦੇ ਹਮਲੇ ਦੇ ਵਿੱਚ ਅੰਗਰੇਜ਼ਾਂ ਦਾ ਬਹੁਤ ਬੁਰਾ ਹਾਲ ਕਰ ਦਿੱਤਾ ਅਤੇ ਗਵਰਨਰ ਜਨਰਲ ਸੀ ਜਿਹੜਾ ਲਾਰਡ ਹੈਨਰੀ ਸੀ, ਉਹ ਉਹਨੇ ਗੁੱਸਾ ਖਾ ਕੇ ਆਪਣੀ ਫੌਜ ਸੀ ਜਿਹੜੀ ਫੌ ਫੌਜ ਨੂੰ ਵਿੱਚ ਥਾਂ ਥਾਂ ਢੰਡੋਰੇ ਪਟਵਾਤੇ, ਥਾਂ ਥਾਂ ਹੋਕੇ ਦਿੱਤੇ ਕਿ ਡਟ ਕੇ ਲੜਾਈ ਕਰਨ। ਕਵੀ ਕਹਿੰਦਾ ਕਿ ਸਿੰਘਾਂ ਨੇ ਅੰਗਰੇਜ਼ਾਂ ਨੂੰ ਮਾਰ ਮਾਰ ਕੇ ਲੰਡਨ, ਭਾਵ ਜਿਹੜਾ ਸਾਰੀ ਇੰਗਲੈਂਡ ਦੀਆਂ ਤੀਵੀਆਂ ਨੂੰ ਰੰਡੀਆਂ ਕਰ ਦਿੱਤਾ। ਜੰਗ ਦੇ ਮੈਦਾਨ ਵਿੱਚ ਸਿੰਘ ਬੜੇ ਜ਼ੋਰ ਨਾਲ ਅੱਗੇ ਵੱਧਦੇ ਜਾ ਰਹੇ ਸਨ। ਠੀਕ ਹੈ। ਹੋਇਆ ਹੁਕਮ ਹੋਇਆ ਹੁਕਮ ਅੰਗਰੇਜ਼ ਦਾ ਤੁਰੰਤ ਜਲਦੀ, ਹੋਇਆ ਹੁਕਮ ਅੰਗਰੇਜ਼ ਦਾ ਤੁਰੰਤ ਜਲਦੀ, ਤੋਪਾਂ ਮਾਰੀਆਂ ਨੀਰ ਦੇ ਆਏ ਵੱਲੇ, ਫੂਕ ਸੁੱਟੀਆਂ ਸਾਰੀਆਂ ਮੇਖ ਜੀਨਾਂ। ਮੇਖ ਜੀਨਾਂ ਕੀ ਹੈ? ਮੇਖ ਜੀਨ ਦਾ ਮਤਲਬ ਜਿੱਥੇ ਕੀ ਹੈ, ਬਰੂਦ ਰੱਖਣ ਦੀ ਥਾਂ ਹੁੰਦੀ ਹੈ, ਠੀਕ ਹੈ। ਨੀਰ 'ਤੇ ਆਏ ਵੱਲੇ ਦਾ ਮਤਲਬ ਦਰਿਆ, ਸਮੁੰਦਰ ਦੇ, ਸਤਲੁਜ ਦੇ ਕੰਢੇ, ਠੀਕ ਹੈ। ਅਤੇ ਉਹ ਕਹਿੰਦੇ ਵੀ ਫੂਕ ਸੁੱਟੀਆਂ ਸਾਰੀਆਂ ਮੇਖ ਜੀਨਾਂ, ਸਿੰਘ ਉੱਡ ਕੇ ਪੱਤਰਾ ਹੋਏ ਚੱਲੇ, ਸੈਲਦਾਰੀਆਂ ਤੰਬੂਆਂ ਛੱਡ ਦੌੜੇ, ਕੋਈ ਚੀਜ਼ ਨਾ ਲਾਈ ਏ ਬੰਨ੍ਹ ਪੱਲੇ, ਔੜਕ ਲਿਆ ਮੈਦਾਨ ਫਰੰਗੀਆਂ ਨੇ। ਔੜਕ ਮਤਲਬ ਅੰਤ ਵਿੱਚ ਮੈਦਾਨ ਜਿਹੜਾ ਫਰੰਗੀਆਂ ਨੇ ਜਿੱਤ ਲਿਆ ਸੀ। ਸ਼ਾਹ ਮੁਹੰਮਦ ਰਣੋਂ ਨਾ ਮੂਲ ਹੱਲੇ। ਠੀਕ ਹੈ। ਇਹਦੇ ਵਿੱਚ ਕੀ ਕਿਹਾ? ਕਹਿੰਦੇ ਫੇਰੂ ਸ਼ਹਿਰ ਦੇ ਮੈਦਾਨ ਵਿੱਚ ਜਿਹੜਾ ਟੁੰਡੇ ਲਾਟ ਕਹਿੰਦੇ ਨੇ ਲਾਰਡ ਹੈਨਰੀ ਨੂੰ ਨੇ ਹੱਲਾਸ਼ੇਰੀ ਦੇਣ ਨਾਲ ਅੰਗਰੇਜ਼ੀ ਫੌਜਾਂ ਇੱਕਦਮ ਡਟ ਗਈਆਂ। ਉਹਨਾਂ ਸਤਲੁਜ ਦਰਿਆ ਦੇ ਕੰਢੇ ਕੋਲ ਸਿੱਖ ਫੌਜਾਂ ਸੀ ਜਿਹੜੀਆਂ, ਉਹਨਾਂ ਉੱਤੇ ਭਿਆਨਕ ਹਮਲਾ ਕਰ ਦਿੱਤਾ ਅਤੇ ਜਿਹੜੀਆਂ ਅੰਗਰੇਜ਼ ਫੌਜਾਂ ਸੀਗੀਆਂ, ਉਹਨਾਂ ਨੇ ਸਿੱਖ ਫੌਜਾਂ ਉੱਤੇ ਗੋਲੀਆਂ ਚਲਾ ਚਲਾ ਕੇ ਸਾਰੀਆਂ ਮੇਖਜੀਨਾਂ ਫੂਕ ਦਿੱਤੀਆਂ ਅਤੇ ਇਸ ਤਰ੍ਹਾਂ ਸਾਰਾ ਦਾਰੂ ਛਿੱਕਾ ਮੁੱਕ ਮੁਕਾ ਦਿੱਤਾ। ਅੰਗਰੇਜ਼ੀ ਫੌਜ ਦੀ ਲੜਾਈ ਦੀ ਮਾਰ ਨਾ ਸਹਿੰਦੀ ਹੋਈ ਸਿੱਖ ਫੌਜ ਦੌੜ ਗਈ। ਉਹਨਾਂ ਨੇ ਦੌੜਦਿਆਂ ਸਾਰਾ ਜੰਗੀ ਸਮਾਨ, ਸ਼ੈਲਦਾਰੀਆਂ ਅਤੇ ਜਿਹੜੀਆਂ ਤੰਬੂ ਆਦਿ ਪਿੱਛੇ ਛੱਡ ਦਿੱਤੇ। ਇਸ ਲੜਾਈ ਵਿੱਚ ਸਿੱਖ ਫੌਜਾਂ ਦੌੜ ਗਈਆਂ, ਪਰ ਇਸ ਤੋਂ ਪਹਿਲਾਂ ਉਹਨਾਂ ਨੇ ਅੰਗਰੇਜ਼ੀ ਫੌਜਾਂ ਦੇ ਅਜਿਹੇ ਦਾਣੇ ਦੰਦ ਖੱਟੇ ਕੀਤੇ ਕਿ ਉਹ ਭੱਜ ਤੁਰੀਆਂ। ਇਸ ਪ੍ਰਕਾਰ ਭਾਵੇਂ ਗੋਰੇ ਭੱਜੇ ਜਾ ਰਹੇ ਸਨ, ਪਰ ਅਖੀਰ ਮੈਦਾਨ ਅੰਗਰੇਜ਼ਾਂ ਦੇ ਹੱਥ ਵਿੱਚ ਹੀ ਰਿਹਾ। ਉਹਨਾਂ ਇਹ ਅਖੀਰ ਵਿੱਚ ਜਿਹੜਾ ਉਹਨਾਂ ਦੇ ਹੱਥ ਵਿੱਚ ਹੀ ਰਿਹਾ। ਅਤੇ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਬਹੁਤ ਇੰਪੋਰਟੈਂਟ ਹੈ ਜਿਹੜਾ ਇਹਦਾ ਪ੍ਰਸੰਗ ਵਿਆਖਿਆ। ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਵੇਂ ਪਾਤਸ਼ਾਹੀ ਫੌਜਾਂ ਭਾਰੀਆਂ ਜੀ।
ਅਤੇ ਦੋਵੇਂ ਫਾਸ ਪਾਤਸ਼ਾਹੀ ਫੌਜਾਂ ਭਾਰੀਆਂ ਨੇ, ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ। ਸਰਕਾਰ ਕਿਹਨੂੰ ਕਿਹਾ? ਮਹਾਰਾਜਾ ਰਣਜੀਤ ਸਿੰਘ ਨੂੰ। ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ, ਘੋੜੇ ਆਦਮੀ ਗੋਲਿਆਂ ਨਾਲ ਉੱਡਣ, ਹਾਥੀ ਢਹਿੰਦੇ ਸਣੇ ਅੰਬਾਰੀਆਂ ਨੀ। ਅੰਬਾਰੀਆਂ ਕੀ? ਹੌਦਿਆਂ ਦੇ ਸ ਸਣੇ ਹੀ ਹਾਥੀ ਜਿਹੜੇ ਢਹਿਣ ਲੱਗ ਰਹੇ ਸੀ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸਰਕਾਰ ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ। ਕਹਿੰਦੇ ਸ਼ਾਹ ਮੁਹੰਮਦ ਕਹਿੰਦਾ ਕਿ ਸਿੰਘਾਂ ਅਤੇ ਅੰਗਰੇਜ਼ਾਂ ਦੀਆਂ ਲੜਾਈਆਂ ਜਿਹੜੀਆਂ ਸੰਬੰਧੀ ਆਪਣਾ ਫੈਸਲਾ ਦਿੰਦਿਆਂ ਹੋਇਆਂ ਕਹਿੰਦਾ ਕਿ ਉਹ ਹਿੰਦ ਅਤੇ ਪੰਜਾਬ ਦਾ ਜਿਹੜਾ ਜੰਗ ਸੀ ਉਹ ਹੋਣ ਲੱਗਿਆ ਸੀ ਅਤੇ ਜਿਹੜੇ ਅੰਗਰੇਜ਼ੀ ਰਾਜ ਦੇ ਸਿੱਖ ਦੋਹਾਂ ਪਾਤਸ਼ਾਹ ਬਾਦਸ਼ਾਹੀਆਂ ਜਿਹੜੀਆਂ ਨੇ ਫੌਜਾਂ ਬਹੁਤ ਸਾਰੀਆਂ ਬਹੁਤ ਭਾਰੀਆਂ ਸੀਗੀਆਂ ਅਤੇ ਖਾਲਸਾ ਫੌਜ ਇੰਨੀ ਬਹਾਦਰੀ ਨਾਲ ਲੜੀ ਕਿ ਜੇਕਰ ਮਹਾਰਾਜਾ ਰਣਜੀਤ ਸਿੰਘ ਜਿਉਂਦਾ ਹੁੰਦਾ ਤਾਂ ਉਹ ਖੁਸ਼ ਹੋ ਜਾਂਦਾ, ਖੁਸ਼ ਹੋ ਕੇ ਉਹਨਾਂ ਨੂੰ ਭਾਰੀ ਇਨਾਮ ਦੇ ਕੇ ਉਹਨਾਂ ਦੀ ਬਹਾਦਰੀ ਦਾ ਮੁੱਲ ਪਾਉਂਦਾ। ਜੰਗ ਇੰਨੀ ਭਿਆਨਕ ਸੀ ਕਿ ਘੋੜੇ 'ਤੇ ਜਿਹੜੇ ਆਦਮੀ ਹੋ ਕੇ ਸਿੰਘਾਂ ਨੂੰ ਭਾਰੀ ਜਿਹੜਾ ਸੀ ਘੋੜੇ 'ਤੇ ਆਦਮੀ ਤੋਪਾਂ ਅਤੇ ਗੋਲਿਆਂ ਨਾਲ ਉੱਡਦੇ ਜਾ ਰਹੇ ਸਨ ਅਤੇ ਹਾਥੀ ਆਪਣੇ ਹੌਦਿਆਂ ਸਮੇਤ ਹੀ ਢਹਿ ਢੇਰੀ ਹੋ ਰਹੇ ਸਨ। ਅਤੇ ਆਖਿਰ ਵਿੱਚ ਕਵੀ ਕਹਿੰਦਾ ਕਿ ਜਿਹੜੀਆਂ ਖਾਲਸਾ ਫੌਜਾਂ ਤਾਂ ਜਿੱਤ ਪਈਆਂ ਸਨ, ਪਰ ਉਹਨਾਂ ਦੀ ਹਾਰ ਕੇਵਲ ਇਸ ਕਾਰਨ ਹੋਈ ਕਿਉਂਕਿ ਉਹਨਾਂ ਦੀ ਅਗਵਾਈ ਕਰਨ ਵਾਲਾ ਮਹਾਰਾਜਾ ਰਣਜੀਤ ਸਿੰਘ ਵਰਗੇ ਜਿਹੜੇ ਨਿਸ਼ਾਨੇਬਾਜ਼ ਨਿਸ਼ਾਨ ਨਿਸ਼ਠਾਵਾਨ ਜਿਹੜੇ ਸੀ ਬਹਾਦਰ ਬਹਾਦਰਾਂ ਦੇ ਕਦਰਦਾਨ ਜਿਹੜਾ ਵਿਅਕਤੀ ਸੀ ਉਹਦੇ ਹੱਥ ਵਿੱਚ ਨਹੀਂ ਸੀ। ਠੀਕ ਹੈ, ਇਸ ਲਈ ਜਿਹੜੀਆਂ ਇਹ ਸੀਗੀਆਂ ਫੌਜਾਂ, ਭਾਰਤੀ ਫੌਜਾਂ ਜਿੱਤ ਕੇ ਹਾਰ ਗਈਆਂ ਸੀਗੀਆਂ। ਜੰਗਨਾਮਾ ਜਿਹੜੀ ਜੰਗ ਦਾ ਹਾਲ ਕਵਿਤਾ ਦਾ ਕੇਂਦਰੀ ਭਾਵ ਕੀ ਹੈ? ਸਿੱਖਾਂ ਅਤੇ ਅੰਗਰੇਜ਼ਾਂ ਦੀਆਂ ਲੜਾਈਆਂ ਵਿੱਚ ਸਿੱਖ ਫੌਜਾਂ ਨੇ ਜਿਹੜਾ ਜਾਨ ਖੋਲ੍ਹ ਕੇ ਲੜਿਆ ਅਤੇ ਲੜੀਆਂ ਅਤੇ ਅੰਗਰੇਜ਼ੀ ਫੌਜਾਂ ਦੀ ਬੁਰੀ ਤਰ੍ਹਾਂ ਵਾਢੀ ਕੀਤੀ, ਪਰ ਮਹਾਰਾਜਾ ਰਣਜੀਤ ਸਿੰਘ ਦੇ ਅਣਹੋਂਦ ਵਿੱਚ ਅਣਹੋਂਦ ਕਾਰਨ ਇਹ ਸਿੱਖ ਫੌਜਾਂ ਨੇ ਜਿਹੜੀਆਂ ਉਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ। ਮੈਨੂੰ ਉਮੀਦ ਹੈ ਕਿ ਬੱਚਿਓ ਤੁਹਾਨੂੰ ਚੰਗੀ ਤਰ੍ਹਾਂ ਸਮਝ ਆਇਆ ਹੋਵੇਗਾ। ਧੰਨਵਾਦ।